ਚਲੋ ਵੀ, ਚੱਲੇ ਘੁੰਮੀ ਘੁੰਮੀ ਕਰਨ।
ਕਿੱਥੇ ਚੱਲੇ? ਲਾ ਦੋ ਲੋਕ।
ਲਾ ਦੋ।
ਤੂੜੀ ਬਣਾਉਣ ਵਾਲੇ ਨੇ ਕਹਿਣਾ ਸੀ ਕਿਤੇ।
ਉਹ ਦੱਸਿਆ।
ਚਲੋ। ਓਏ, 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 ਓਏ। ਚਲੋ, ਆ ਜਾਓ।
ਅੱਜ ਪਾ ਲਿਆ ਕੱਪਾ ਕੋ ਰੋ ਕੇ ਵਿਚਾਰੀ ਨੇ। ਚਲੋ ਪੁੱਤ। ਦੇਖੀ ਵਿਚਾਰੀ ਚੱਕ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਲਿਆ ਪੁੱਤ, ਮੈਂ ਚੱਕ ਲੈਂਦੀ ਆ। ਲਿਆ। ਲਿਆ ਉਹ ਚੀਜ਼ ਮੈਂ ਚੱਕਾਂ। ਚਾਬੀ ਨਾਲ ਲੈ ਕੇ ਜਾਣੀ ਹੈ।
ਹਾਂ।
ਲਿਆ ਮੈਂ ਗੋਦੀ ਚੱਕਾਂ। ਅਸੀਸ ਕਿੱਥੇ ਚੱਲਿਆ? ਓ ਅਸੀਸ, ਕਿੱਥੇ ਚੱਲੇ ਅੱਜ? ਅਸੀਂ ਚੱਲੇ ਆਂ ਅੱਜ ਕੌਲਗੜ੍ਹ ਨੂੰ ਭੂਆ ਜੀ ਕੋਲ। ਕਣਕ ਤਾਂ ਵੱਢੀ ਗਈ ਸਾਰੀ, ਖਾਲੀ ਹੋ ਗਏ।
ਥੋੜ੍ਹੀ ਰਹਿੰਦੇ ਨੇ ਆ, ਅਮਨ ਦੇ ਉਰੇ ਬਣਨੀ ਹੋਊ ਸਵੇਰੇ।
ਆਹ ਤੂੜੀ ਰਹਿੰਦੀ ਆ।
ਆ ਉਰੇ ਵੀ ਜ਼ਮੀਨ ਉਹਨੇ ਠੇਕੇ ਤੇ ਲਈ ਹੋਈ ਆ। ਖਾਲੀ ਹੋ ਗਏ ਖੇਤ ਹੁਣ ਤਾਂ।
ਹਾਂ, ਤੇ ਉਹਦੀ ਅਮਨ ਦੀ ਓ ਰਹਿੰਦੀ ਆ ਤੂੜੀ ਸਾਰੀ।
ਜੀਰੀਆਂ ਤੱਕ।
ਹਾਂ, ਪੋਪੀ ਉਹਨਾਂ ਵਾਲੇ ਚ ਵੀ ਰਹਿੰਦੀ ਆ।
ਬਸ ਜਿੱਥੇ ਕਿਤੇ ਕੋਈ ਮੱਕੀ ਖੜੀ ਆ, ਉਹ ਖੜੀ ਆ।
ਆ ਵੀ ਰਹਿੰਦੀ ਹੈ ਵਾਲੇ ਚ।
ਸਾਡੇ ਪਿੰਡ ਦਾ ਰਸਤਾ ਬਹੁਤ ਟੁੱਟਿਆ ਪਿਆ।
ਇਹ ਪਿੰਡ 'ਚ ਬਾਹਰ ਜਾਣ ਵਾਲਾ, ਐਂਟਰੀ ਵਾਲਾ ਤਾਂ ਚਲੋ ਥੋੜਾ ਜਿਹਾ ਪ੍ਰਿਪੇਅਰ ਹੋ ਗਿਆ।
ਦੋਨੋਂ ਪਾਸੇ ਇਹੀ ਹਾਲਤ ਹੈ, ਚਾਹੇ ਕਿੱਧਰ ਨੂੰ ਮਰਜ਼ੀ ਚਲੇ ਜਾਓ। ਵੈਸੇ ਵੈਸੇ ਸ਼ਹਿਰ ਦੇ ਕੋਲ ਆ ਪਿੰਡ ਆ, ਪਰ ਸੜਕਾਂ ਦੀ ਇੰਨੀ ਬੁਰੀ ਹਾਲਤ ਹੈ।
ਉੱਪਰਲੇ 'ਚ ਬਣੀ ਹੋਈ ਆ। ਸ਼ਹਿਰ ਦੇ ਕੋਲ ਰਸਤੇ ਐਸੇ ਵੈਸੇ ਹੀ ਹੁੰਦੇ ਨੇ।
ਇਹਦੇ ਨਾਲੋਂ ਪਿੰਡਾਂ ਕੋਲ ਵਧੀਆ ਹੁੰਦੇ ਆ।
ਅਸੀਸ।
ਸੂਏ ਕੰਨੀ ਨੂੰ ਵਧਾ ਦਿੰਦੇ ਮਾੜੀ ਜਿਹੀ, ਚੌੜੀ ਹੋ ਜਾਂਦੀ।
ਪੱਟੀ ਪਾਉਂਦੇ ਨੇ ਇਹ ਤਾਂ ਦੁਬਾਰੇ, ਮੈਂ ਕਹਿੰਦੀ ਇਹਦੇ ਤੇ ਲੁੱਕ ਪਾਤੀ ਹਨਾ, ਇਹ ਟੁੱਟ ਨਹੀਂ ਤੀ ਗਈ, ਵਿੱਚ ਟੁੱਟ ਗਈ ਸੀਗੀ।
ਮੈਂ ਕਹਿੰਦੀ ਆ ਉੱਪਰ ਦੀ ਇਹਨਾਂ ਨੇ ਦੁਬਾਰੇ ਲੁੱਕ ਜਿਹੀ ਪਾਤੀ ਇਹਦੇ।
ਨਾ, ਲੁੱਕ ਨਹੀਂ ਪਾਈ, ਘੇਰੀ ਜਿਹੀ ਪਾਈ ਹੋਈ ਆ।
ਖਾਸੀ ਟੁੱਟ ਗਈ ਸੀਗੀ ਹੁਣ। ਆ ਕੋਈ ਘਰ ਬਣਾਉਂਦਾ।
ਘਰ, ਹਾਂ, ਘਰੇ ਆ, ਪੁਰਾਣੇ ਟਾਈਪ ਹਵੇਲੀ ਗੇਟ ਬਣਾਇਆ, ਉਹਦੇ ਵਿੱਚ ਕੋਠੀ ਤਾਂ ਪਹਿਲਾਂ ਦੀ ਉਹ ਬਾਉਂਡਰੀ ਦੁਬਾਰਾ ਨਵੀਂ ਕਰੀ ਹੋਈ ਆ।
ਮੂਹਰੋਂ ਮੂਹਰੇ ਤੋਂ।
ਮੂਹਰੇ ਨਵੀਂ ਕਰੀ ਹੋਈ ਆ।
ਮੂਹਰੋਂ ਹਨਾ ਹਵੇਲੀ ਟਾਈਪ ਜੀ ਹੁਣ।
ਮੂਹਰੇ ਹਵੇਲੀ ਟਾਈਪ ਕਰ ਲਿਆ ਵਾ।
ਆ, ਮਗਰ ਘਰੇ ਨੇ।
ਅੱਜ ਆ ਰਿਹਾ।
ਆ ਦੇ 1 ਕਿਲੋਮੀਟਰ ਆ ਜੇ। ਉਹ ਵੀ ਸੌਂਸਪੁਰ ਤੋਂ ਲੰਘ ਜਾਂਦੀਆਂ ਨੇ ਆਹ ਫਰਜੁੱਲਾਪੁਰ ਚ ਹੀ, ਜਿਹੜੀਆਂ ਅਮਲੋਹ ਤੋਂ ਬੁੱਗੇ ਨੂੰ ਆਉਂਦੀਆਂ ਨੇ।
ਆ ਹੁਣ ਫਰਜੁੱਲਾ ਪਰ ਚ ਹੀ ਜਾਂਦੀਆਂ ਨੇ।
ਖੰਨੇ ਤੋਂ ਬੁੱਗਾ ਆਉਂਦੀ ਆ ਜਿਹੜੀ।
ਸੌਂਸਪੁਰ ਦੀ ਪੁਲੀ ਤੇ ਨਿਕਲਦੀਆਂ ਨੇ, ਇੱਥੇ ਕੌਲਗੜ੍ਹ ਨਹੀਂ ਨਿਕਲਦੀਆਂ, ਗਾਹਾਂ ਨਿਕਲਦੀਆਂ ਨੇ।
ਹੁਣ ਕਿੱਧਰ ਨੂੰ ਜਾਣਾ?
ਬਸ ਚਲੋ ਉਧਰ ਨੂੰ ਸਿੱਧੇ। ਮੈਂ ਕਹਿੰਦੀ ਹਾਂ ਤੁਸੀਂ ਦੂਈ ਪਾਸੇ ਦੀ ਉਹ ਆਉਣੇ ਹੁੰਦੇ ਹੋ ਨਾ।
ਹਾਂ।
ਹਾਰਨ ਮਾਰ ਦੋ ਉਹਨੂੰ, ਖੜਾ ਕੇ ਚੱਲਿਆ। ਆ ਗਏ ਕੌਲਗੜ੍ਹ। ਹਾਂ।
ਆ ਮੁੰਡਾ ਬਸ ਹੁਣ ਆਹ।
ਹੂੰ ਹੂੰ। ਚੱਲ ਖੁੱਲਾ ਹੀ ਆ ਗੇਟ।
ਪੁੱਛਿਆ ਦੱਸਿਆ ਵੀ ਹੋਇਆ ਬੀਬੀ ਹੈਗੀ ਵੀ ਆ ਗਈ।
ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ, ਅਸੀਂ ਭੂਆ ਜੀ ਉਹਨਾਂ ਕੋਲ ਗਏ ਸੀਗੇ। ਉੱਥੇ ਅਸੀਂ ਬਿਜ਼ੀ ਹੋ ਗਏ, ਸਾਡਾ ਵੀਡੀਓ ਬਣਾਉਣ ਦਾ ਫਿਰ ਟਾਈਮ ਨਹੀਂ ਲੱਗਿਆ ਹੈਗਾ। ਫਿਰ ਅਸੀਂ ਜਲਦੀ ਆ ਗਏ ਸੀਗੇ ਕਿਉਂਕਿ ਤੂੜੀ ਕਰਨ ਵਾਲਿਆਂ ਨੇ ਆਉਣਾ ਸੀਗਾ। ਪਰ ਤੂੜੀ ਕਰਨ ਵਾਲੇ ਆਏ ਸ਼ਾਮ ਨੂੰ ਹੀ ਸੀਗੇ, ਲੇਟ ਹੀ ਆਏ ਸੀਗੇ। ਤੂੜੀ ਕਰਕੇ ਟਰਾਲੀ ਖੜ੍ਹਾ ਗਏ। ਹੁਣ ਆਉਣਗੇ ਲਾਹੁਣ।
ਲਓ ਜੀ, ਹੁਣ ਤੂੜੀ ਪਾ ਰਹੇ ਨੇ ਅੰਦਰ।
ਚਲੋ ਚਲੋ।
ਤੂੜੀ ਆ ਗਈ ਸਾਰੀ, ਤੂੜੀ ਦਾ ਕੰਮ ਖਤਮ ਹੋ ਗਿਆ ਹੁਣ। ਸਫਾਈ ਕਰਨ ਨੂੰ ਰਹਿ ਗਈ, ਜਿਹੜੀ ਤੂੜੀ ਸਾਰੀ ਖਿੰਡੀ ਹੋਈ ਆਲੇ ਦੁਆਲੇ। ਹੁਣ ਲੱਗੇ ਨੇ ਸਾਫ਼ ਕਰਨ ਨੂੰ। ਔਰ ਇਹਨੂੰ ਮੈਂ ਪਾਣੀ ਪਾਉਣੀ ਆ। ਮਾਰ ਕੇ ਨਿਕਲ ਜੂਗੀ ਇਹ। ਵੀਡੀਓ ਬਣਾਉਣੀ ਆ। ਗਰਦਾ ਨਹੀਂ ਉੜੂਗਾ, ਤੂੜੀ ਸਾਰੀ ਨਿਕਲ ਜੂਗੀ, ਥੋੜਾ ਜਿਹਾ ਗਿੱਲਾ ਹੋਇਆ ਵਿਆ। ਹੋਏ ਹੋਏ, ਪਾਈਪੇ ਖੁੱਲ ਗਿਆ। ਇਧਰੋਂ ਵੀ ਕੱਢ ਲਓ। ਪਾਣੀ ਛਿੜਕ ਕੇ ਨਾਲੇ ਤਾਂ ਗਰਦਾ ਘੱਟ ਉੜੂਗਾ, ਨਾਲੇ ਤੂੜੀ ਸਾਰੀ ਨਿਕਲ ਜੂਗੀ। ਤੁਹਾਡੇ ਤੇ ਵੀ ਛਿੜਕਾਂ?
ਬਸ। ਮੰਮੀ ਨੇ ਚੱਪਲਾਂ ਮਾਰਤੀ। ਮੈਂ ਤਾਂ ਹੁਣ ਹੇਠਾਂ ਲੱਗੀ ਜਾਂਦੀ ਆ।
ਜਦ ਪਹਿਲਾਂ ਛਿੜਕਣਾ ਸੀ ਥੋੜਾ ਜਿਹਾ ਆਪਾਂ ਨੇ।
ਹਾਂ, ਵਧੀਆ ਹੋ ਜਾਂਦਾ ਐਨ ਪਹਿਲਾਂ ਛਿੜਕਿਆ ਵਿਆ। ਨਾਲੇ ਸਾਰੀ ਨਿਕਲ ਜੂਗੀ ਮੰਮੀ ਇਹ, ਨਹੀਂ ਤਾਂ ਇਹ ਇੱਕਣੇ ਨਿਕਲੀ ਜਾਣੀ ਆ, ਨਿਕਲਣੀ ਨਹੀਂ ਪੂਰੀ। ਪਹਿਲਾਂ ਹੀ ਆਪਾਂ ਛਿੜਕ ਦੇਣਾ ਸੀ ਪਾਣੀ, ਹੁਣ ਨੂੰ ਵਧੀਆ ਅੱਠਰ ਜਾਂਦਾ ਉਹ।
ਬਸ, ਬਸ, ਬਸ।
ਪੈਪ ਵੀ ਬਹੁਤ ਉਹ ਕਰਤਾ, ਮੋੜਤਾ।
ਪੁਦੀਨਾ ਉੱਪਰੋਂ ਧੋ ਦੀ।
ਰਾਤ ਵੀ ਧੋਤਾ ਸੀਗਾ।
ਫਿਰ ਅੱਜ ਤੂੜੀ ਫੇਰ ਪੈ ਗਈ ਉੱਤੇ।
ਆ ਦੋ ਤੋਰੀਆਂ ਤਾਂ ਮੈਂ ਕਹਿੰਦੀ ਹਾਂ ਤੋੜਨ ਵਾਲੀਆਂ ਨੇ, ਜ਼ਿਆਦਾ ਨਹੀਂ ਉਹ ਹੋ ਜਾਣਗੀਆਂ ਫਿਰ।
ਤਿੰਨ ਤੋੜਨੇ ਵਾਲੀਆਂ ਨੇ, ਦੋ ਪਰੇ ਨੇ, ਇੱਕ ਉਰੇ ਆ। ਬਣਾ ਲਿਓ ਕੱਲ੍ਹ ਨੂੰ ਆਥਣ ਨੂੰ।
ਹੁਣ ਚੱਲੀਏ। ਲਓ ਜੀ।
ਹਾਂ, ਇਕੱਠਾ ਕਰ ਦੇ ਢੇਰੀਆਂ, ਆਪੇ ਬੀਰੀ ਚੱਕ ਦੂਗਾ। ਆਹੋ, ਲਾ ਦੇ ਸਾਰਾ। ਹਾਂ, ਉਧਰ ਗੈਸ ਤਾਂ ਨਹੀਂ ਕਾਸੇ ਥੱਲੇ ਬਲਦਾ? ਅੱਛਾ। ਸਭ ਕਾਸੇ ਤੇ ਤੂੜੀ ਦਾ ਗਰਦਾ ਪੈ ਜਾਂਦਾ, ਕੇਰਾਂ ਤਾਂ ਇਹਨੇ ਦੀ ਨਹੀਂ ਇੱਕਣੇ ਹੁੰਦਾ ਫਿਰ।
ਕੱਢ ਕੇ ਤਾਂ ਲੈ ਕੇ ਆਉਣੀ ਆ, ਹਜੇ ਪਾਇਆ ਨਹੀਂ ਹੈਗਾ ਤੜਕਾ। ਕਰ ਦੋ ਹੁਣ ਐਨ ਇਕੱਠੀ ਜੀ, ਛੱਡੋ ਨਾ। ਫਿਰ ਰੋਜ਼ ਰੋਜ਼ ਨਿਕਲੀ ਜਾਣਾ ਏ। ਬੇਲਾਂ ਤੇ ਵੀ ਇੰਨਾ ਗਰਦਾ ਹੋ ਜਾਂਦਾ। ਇੱਧਰਲੀ ਸਾਈਡ ਜਾਣਾ ਨਹੀਂ ਹਨਾ, ਉਹ ਬੇਲਾਂ ਨੂੰ ਪਾਣੀ ਵੀ ਪਾਉਣ ਵਾਲਾ ਸੀਗਾ।
ਖੜ ਜਾ, ਖੜ। ਤੂੜੀ ਦੀ ਸਫਾਈ ਹੋ ਗਈ। ਇੱਥੇ ਹੀ ਕਰਦੇ ਹਾਂ ਅਸੀਂ ਆ ਵੀਡੀਓ the and. ਕੱਲ੍ਹ ਨੂੰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਾਡੀ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਓਕੇ ਜੀ, ਸਾਰਿਆਂ ਨੂੰ ਬਾਏ।